ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਪੰਜਾਬ ਦੇ ਖੂਬਸੂਰਤ ਅਤੇ ਹਰਿਆਲੀ ਭਰੇ ਸ਼ਹਿਰ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਪੌਸ਼ ਇਲਾਕੇ ਵਿੱਚ ਇੱਕ ਫਾਈਵ ਸਟਾਰ ਹੋਟਲ ਸੀ, ਦ ਰਾਇਲ ਪੈਲੇਸ। ਇਹ ਹੋਟਲ ਆਪਣੀ ਸ਼ਾਨੋ-ਸ਼ੌਕਤ, ਆਪਣੇ ਪਕਵਾਨ ਅਤੇ ਆਪਣੀ ਸ਼ਾਹੀ ਮਹਿਮਾਨ-ਨਿਵਾਜ਼ੀ ਦੇ ਲਈ ਪੂਰੇ ਉੱਤਰ ਭਾਰਤ ਵਿੱਚ ਮਸ਼ਹੂਰ ਸੀ। ਇੱਥੋਂ ਦੀ ਸ਼ਾਮ ਰੌਸ਼ਨੀ ਅਤੇ ਸੰਗੀਤ ਨਾਲ ਆਨੰਦਮਈ ਰਹਿੰਦੀ ਸੀ। ਵੱਡੇ-ਵੱਡੇ ਉਦਯੋਗਪਤੀ, ਨੇਤਾ ਅਤੇ ਅਮੀਰ ਪਰਿਵਾਰ ਆਪਣੀਆਂ ਪਾਰਟੀਆਂ ਕਰਦੇ, ਜਿੱਥੇ ਖਾਣਾ ਪਾਣੀ ਦੇ ਵਾਂਗ ਵਹਿੰਦਾ ਅਤੇ ਅਕਸਰ ਅੱਧਾ ਜੂਠਾ ਸਮਝ ਕੇ ਸੁੱਟ ਦਿੱਤਾ ਜਾਂਦਾ। ਇਸੇ ਹੋਟਲ ਵਿੱਚ ਇੱਕ ਵੇਟਰ ਕੁੜੀ ਕੰਮ ਕਰਦੀ ਸੀ, ਜਿਸਦਾ ਨਾਮ ਨਵਦੀਪ ਕੌਰ ਸੀ ਅਤੇ ਉਸਦੀ ਉਮਰ ਲਗਭਗ ਤੇਈ ਸਾਲ ਦੀ ਸੀ। ਉਹ ਕੁੜੀ ਇਸ ਹੋਟਲ ਦੀ ਚਮਕ ਦਾ ਬਿਲਕੁਲ ਉਲਟ ਸੀ। ਅਤੇ ਉਹ ਇਸ ਹੋਟਲ ਦੇ ਨੇੜੇ ਇੱਕ ਆਮ ਹੀ ਕਲੋਨੀ ਵਿੱਚ ਆਪਣੇ ਬੁੱਢੇ ਮਾਤਾ-ਪਿਤਾ ਨਾਲ ਰਹਿੰਦੀ ਸੀ। ਉਸਦੇ ਪਿਤਾ ਹਰਮੇਲ ਸਿੰਘ ਕਦੇ ਪੰਜਾਬ ਰੋਡਵੇਜ਼ ਵਿੱਚ ਡਰਾਈਵਰ ਸਨ, ਪਰ ਹੁਣ ਐਕਸੀਡੈਂਟ ਤੋਂ ਬਾਅਦ ਉਹ ਕੋਈ ਜ਼ਿਆਦਾ ਕੰਮ ਨਹੀਂ ਕਰ ਸਕਦੇ ਸੀ। ਇਸ ਲਈ ਘਰ ਦੀ ਸਾਰੀ ਜ਼ਿੰਮੇਵਾਰੀ ਨਵਦੀਪ 'ਤੇ ਸੀ। ਨਵਦੀਪ ਸਵੇਰੇ ਜਲਦੀ ਉੱਠ ਕੇ ਪਹਿਲਾਂ ਗੁਰੂ ਘਰ ਮੱਥਾ ਟੇਕ ਕੇ ਆਉਂਦੀ ਤੇ ਆਪਣੇ ਪਾਪਾ ਨੂੰ ਚਾਹ ਬਣਾ ਕੇ ਦਿੰਦੀ। ਤੇ ਉਸਦੀਆਂ ਰਾਤਾਂ ਹੋਟਲ ਦੇ ਵਿੱਚ ਲੋਕਾਂ ਦੀਆਂ ਜੂਠੀਆਂ ਪਲੇਟਾਂ ਚੁੱਕਣ ਅਤੇ ਉਹਨਾਂ ਦੇ ਸੁੱਟੇ ਹੋਏ ਖਾਣੇ ਨੂੰ ਸ਼ਹਿਰ ਵਿੱਚ ਜਾ ਕੇ ਖ਼ਤਮ ਕਰਨ ਨਾਲ ਹੁੰਦੀ ਸੀ। ਉਹ ਦੇਖਦੀ ਕਿਵੇਂ ਲੋਕ ਹਜ਼ਾਰ-ਹਜ਼ਾਰ ਰੁਪਏ ਦੀ ਇੱਕ ਡਿਸ਼ ਮੰਗਵਾਉਂਦੇ ਅਤੇ ਉਸ ਵਿੱਚੋਂ ਦੋ ਚਮਚ ਖਾਂਦੇ ਅਤੇ ਬਾਕੀ ਛੱਡ ਕੇ ਚਲੇ ਜਾਂਦੇ। ਉਹ ਖਾਣਾ ਜੋ ਕਿਸੇ ਗਰੀਬ ਦੇ ਲਈ ਹਫ਼ਤੇ ਭਰ ਦਾ ਹੋ ਸਕਦਾ ਸੀ, ਉਸਨੂੰ ਕੂੜੇਦਾਨ ਵਿੱਚ ਸੁੱਟ ਦਿੱਤਾ ਜਾਂਦਾ ਸੀ। ਇਹ ਦੇਖ ਕੇ ਨਵਦੀਪ ਦਾ ਮਨ ਬਹੁਤ ਦੁਖੀ ਹੁੰਦਾ। ਉਸਨੂੰ ਆਪਣੇ ਗੁਰੂਆਂ ਦੀ ਸਿੱਖਿਆ "ਵੰਡ ਛਕੋ" ਮਤਲਬ ਵੰਡ ਕੇ ਖਾਓ ਯਾਦ ਆਉਂਦੀ। ਉਸਨੂੰ ਲੱਗਦਾ ਸੀ ਕਿ ਇਹ ਸਿਰਫ਼ ਖਾਣੇ ਦੀ ਬਰਬਾਦੀ ਨਹੀਂ ਹੈ, ਬਲਕਿ ਅੰਨ ਦੇ ਦਾਤੇ ਦਾ ਅਪਮਾਨ ਹੈ। ਦੂਜੇ ਪਾਸੇ ਸ਼ਹਿਰ ਵਿੱਚ ਇੱਕ ਹੋਰ ਆਦਮੀ ਸੀ, ਹਰਦੀਪ ਸਿੰਘ ਬਾਜਵਾ। ਉਹ ਇੱਕ ਅਜਿਹਾ ਉਦਯੋਗਪਤੀ ਸੀ, ਜਿਸਨੇ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਇੱਕ ਛੋਟਾ ਜਿਹਾ ਕਾਰੋਬਾਰ ਸ਼ੁਰੂ ਕਰਕੇ ਉਸਨੂੰ ਹਜ਼ਾਰਾਂ ਕਰੋੜਾਂ ਦੇ ਸਾਮਰਾਜ ਵਿੱਚ ਬਦਲ ਦਿੱਤਾ ਸੀ। ਹਰਦੀਪ ਸਿੰਘ ਜਿੰਨਾ ਵੱਡਾ ਉਦਯੋਗਪਤੀ ਸੀ, ਓਨੇ ਹੀ ਵੱਡੇ ਦਿਲ ਵਾਲਾ ਸੀ। ਉਸਦੇ ਨਾਮ 'ਤੇ ਕਈ ਸਕੂਲ, ਹਸਪਤਾਲ ਅਤੇ ਧਰਮਸ਼ਾਲਾਵਾਂ ਵੀ ਚੱਲਦੀਆਂ ਸਨ। ਹਰ ਸਾਲ ਗੁਰਪੁਰਬ ਵਾਲੇ ਦਿਨ ਲੱਖਾਂ ਦਾ ਦਾਨ ਦਿੰਦੇ ਅਤੇ ਵੱਡੇ-ਵੱਡੇ ਲੰਗਰ ਲਗਵਾਉਂਦੇ। ਉਹ ਇੱਕ ਸੱਚੇ ਸਿੱਖ ਸਨ, ਜਿਨ੍ਹਾਂ ਲਈ ਸੇਵਾ ਹੀ ਜੀਵਨ ਸੀ। ਉਹ ਪਿਛਲੇ ਕੁਝ ਸਮੇਂ ਤੋਂ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਇੱਕ ਖਾਲੀਪਣ ਲੱਗ ਰਿਹਾ ਸੀ। ਉਸਨੂੰ ਲੱਗਦਾ ਸੀ ਕਿ ਉਸਦੇ ਵੱਡੇ-ਵੱਡੇ ਦਾਨ ਅਤੇ ਲੰਗਰ ਸਿਰਫ਼ ਇੱਕ ਰਸਮ ਹੀ ਬਣ ਕੇ ਰਹਿ ਗਏ ਹਨ। ਉਹਨਾਂ ਵਿੱਚੋਂ ਰੂਹਾਨੀ ਸਕੂਨ ਨਹੀਂ ਮਿਲ ਰਿਹਾ, ਜੋ ਸੱਚੀ ਸੇਵਾ ਵਿੱਚ ਮਿਲਦਾ ਹੈ। ਉਹ ਅਕਸਰ ਆਪਣੀ ਪਤਨੀ ਨੂੰ ਕਹਿੰਦੇ, "ਸਤਵੰਤ, ਮੈਨੂੰ ਲੱਗਦਾ ਹੈ ਕਿ ਮੈਂ ਸਿਰਫ਼ ਪੈਸਾ ਦਾਨ ਕਰ ਰਿਹਾ ਹਾਂ, ਆਪਣੀ ਰੂਹ ਦਾ ਹਿੱਸਾ ਨਹੀਂ। ਮੈਂ ਉਸ ਨਿਰਸਵਾਰਥ ਸੇਵਾ ਨੂੰ ਦੇਖਣਾ ਚਾਹੁੰਦਾ ਹਾਂ, ਜੋ ਬਿਨਾਂ ਕਿਸੇ ਨਾਮ ਅਤੇ ਸਫ਼ਰ ਤੋਂ ਬਿਨਾਂ ਕੀਤੀ ਜਾਂਦੀ ਹੈ।" ਸਰਦਾਰ ਹਰਦੀਪ ਰਾਇਲ ਪੈਲੇਸ ਦੇ ਸਭ ਤੋਂ ਪੁਰਾਣੇ ਅਤੇ ਇੱਜ਼ਤਦਾਰ ਗ੍ਰਾਹਕਾਂ ਵਿੱਚੋਂ ਇੱਕ ਸਨ।
ਉਹ ਹਫ਼ਤੇ ਵਿੱਚ ਇੱਕ-ਦੋ ਵਾਰ ਆਪਣੇ ਵਿਦੇਸ਼ੀ ਮਹਿਮਾਨਾਂ ਜਾਂ ਪਰਿਵਾਰ ਨਾਲ ਡਿਨਰ 'ਤੇ ਆਉਂਦੇ ਸਨ। ਹੋਟਲ ਦਾ ਸਾਰਾ ਸਟਾਫ਼ ਉਹਨਾਂ ਨੂੰ ਪਹਿਚਾਣਦਾ ਸੀ ਅਤੇ ਉਹਨਾਂ ਦੀ ਖਾਤਰਦਾਰੀ ਵਿੱਚ ਕੋਈ ਕਸਰ ਨਹੀਂ ਛੱਡਦਾ ਸੀ। ਇੱਕ ਵਾਰ ਸਰਦੀ ਦਾ ਸਮਾਂ ਸੀ ਤੇ ਹੋਟਲ ਗਾਹਕਾਂ ਨਾਲ ਭਰਿਆ ਹੋਇਆ ਸੀ। ਨਵਦੀਪ ਵੀ ਆਪਣੀ ਡਿਊਟੀ 'ਤੇ ਸੀ ਤੇ ਇੱਕ ਟੇਬਲ ਤੋਂ ਦੂਸਰੇ ਟੇਬਲ ਦੇ ਵੱਲ ਭੱਜ ਰਹੀ ਸੀ। ਉਸ ਦੀਆਂ ਨਜ਼ਰਾਂ ਹਰ ਚੀਜ਼ 'ਤੇ ਸੀ, ਕਿਸੇ ਦਾ ਪਾਣੀ ਦਾ ਗਲਾਸ ਤਾਂ ਖਾਲੀ ਨਹੀਂ, ਕਿਸੇ ਨੂੰ ਕੁਝ ਹੋਰ ਤਾਂ ਨਹੀਂ ਚਾਹੀਦਾ। ਉਹ ਆਪਣਾ ਕੰਮ ਪੂਰੀ ਲਗਨ ਅਤੇ ਇਮਾਨਦਾਰੀ ਨਾਲ ਕਰਦੀ ਸੀ। ਉਸ ਰਾਤ ਸਰਦਾਰ ਹਰਦੀਪ ਸਿੰਘ ਵੀ ਆਪਣੇ ਵਿਦੇਸ਼ੀ ਮਹਿਮਾਨਾਂ ਨਾਲ ਡਿਨਰ 'ਤੇ ਆਇਆ ਹੋਇਆ ਸੀ। ਉਹ ਇੱਕ ਕੋਨੇ 'ਤੇ ਟੇਬਲ 'ਤੇ ਬੈਠੇ ਆਪਣੀ ਮੀਟਿੰਗ ਦੀਆਂ ਗੱਲਾਂ ਕਰ ਰਹੇ ਸਨ। ਹਰਦੀਪ ਸਿੰਘ ਦੀ ਪਰਖ ਭਰੀ ਨਜ਼ਰ ਹੋਟਲ ਦੇ ਮਾਹੌਲ ਦਾ ਜਾਇਜ਼ਾ ਵੀ ਲੈ ਰਹੀ ਸੀ ਤੇ ਉਹਨਾਂ ਦੀ ਨਜ਼ਰ ਨਵਦੀਪ 'ਤੇ ਪਈ। ਉਸਨੇ ਦੇਖਿਆ ਕਿ ਇਹ ਕੁੜੀ ਬਾਕੀ ਵੇਟਰਾਂ ਤੋਂ ਕੁਝ ਅਲੱਗ ਹੈ। ਉਸਦੇ ਚਿਹਰੇ 'ਤੇ ਇੱਕ ਅਜੀਬ ਜਿਹੀ ਸ਼ਾਂਤੀ ਤੇ ਅੱਖਾਂ ਵਿੱਚ ਸੰਜੀਦਗੀ ਸੀ। ਗ੍ਰਾਹਕਾਂ ਨਾਲ ਜਿਸ ਨਿਮਰਤਾ ਅਤੇ ਸਨਮਾਨ ਨਾਲ ਗੱਲ ਕਰ ਰਹੀ ਸੀ, ਉਸ ਨਾਲ ਹਰਦੀਪ ਸਿੰਘ ਬਹੁਤ ਪ੍ਰਭਾਵਿਤ ਹੋਇਆ। ਡਿਨਰ ਖ਼ਤਮ ਹੋਣ ਤੋਂ ਬਾਅਦ ਜਦੋਂ ਮਹਿਮਾਨ ਚਲੇ ਗਏ ਤਾਂ ਟੇਬਲ 'ਤੇ ਬਹੁਤ ਸਾਰਾ ਖਾਣਾ ਬਚ ਗਿਆ। ਕਬਾਬ, ਮਹਿੰਗੀ ਬਿਰਿਆਨੀ, ਕਈ ਤਰ੍ਹਾਂ ਦੀਆਂ ਸਬਜ਼ੀਆਂ, ਸਾਰਾ ਕੁਝ ਉਵੇਂ ਦਾ ਉਵੇਂ ਹੀ ਪਿਆ ਸੀ। ਹੋਟਲ ਦੇ ਨਿਯਮਾਂ ਮੁਤਾਬਿਕ ਇੱਕ ਵਾਰ ਟੇਬਲ 'ਤੇ ਰੱਖਿਆ ਗਿਆ ਖਾਣਾ ਭਾਵੇਂ ਕਿਸੇ ਨੇ ਛੂਹਿਆ ਵੀ ਨਾ ਹੋਵੇ, ਉਸਨੂੰ ਵਾਪਸ ਕਿਚਨ ਵਿੱਚ ਨਹੀਂ ਲਿਜਾਇਆ ਜਾ ਸਕਦਾ। ਉਸਨੂੰ ਸੁੱਟਣਾ ਹੀ ਪੈਂਦਾ ਸੀ। ਨਵਦੀਪ ਜਦੋਂ ਟੇਬਲ ਸਾਫ਼ ਕਰਨ ਆਈ ਤਾਂ ਉਸਨੇ ਉਸ ਬਚੇ ਹੋਏ ਖਾਣੇ ਨੂੰ ਦੇਖਿਆ। ਇੱਕ ਪਲ ਉਸ ਦੀਆਂ ਅੱਖਾਂ ਵਿੱਚ ਦਰਦ ਉੱਭਰਿਆ, ਫਿਰ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸਨੇ ਪਲੇਟਾਂ ਚੁੱਕੀਆਂ ਅਤੇ ਕਿਚਨ ਦੇ ਵੱਲ ਚਲੀ ਗਈ। ਹਰਦੀਪ ਸਿੰਘ, ਜੋ ਆਪਣਾ ਬਿੱਲ ਦੇਣ ਦੇ ਲਈ ਕਾਊਂਟਰ 'ਤੇ ਖੜ੍ਹਾ ਸੀ, ਇਹ ਸਾਰਾ ਕੁਝ ਦੇਖ ਰਿਹਾ ਸੀ। ਉਸਨੇ ਦੇਖਿਆ ਕਿ ਨਵਦੀਪ ਕਿਚਨ ਵਿੱਚ ਜਾਣ ਦੀ ਬਜਾਏ ਇੱਕ ਕੋਨੇ 'ਤੇ ਰੁਕ ਗਈ, ਜਿੱਥੇ ਉਸਨੂੰ ਕੋਈ ਦੇਖ ਨਾ ਸਕੇ। ਉਸਨੇ ਬੜੀ ਸਾਵਧਾਨੀ ਨਾਲ ਉਸ ਬਚੇ ਹੋਏ ਖਾਣੇ ਨੂੰ ਆਪਣੇ ਨਾਲ ਲਿਆਂਦੀਆਂ ਹੋਈਆਂ ਸਾਫ਼ ਥੈਲੀਆਂ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਉਹ ਇਹ ਕੰਮ ਇੰਨੀ ਸਾਵਧਾਨੀ ਨਾਲ ਕਰ ਰਹੀ ਸੀ, ਜਿਵੇਂ ਕੋਈ ਪ੍ਰਸ਼ਾਦ ਸੰਭਾਲ ਰਹੀ ਹੋਵੇ। ਹਰਦੀਪ ਸਿੰਘ ਹੈਰਾਨ ਸੀ। ਉਹ ਸੋਚ ਰਿਹਾ ਸੀ ਕਿ ਸ਼ਾਇਦ ਇਹ ਕੁੜੀ ਗਰੀਬ ਹੈ, ਆਪਣੇ ਘਰ ਦੇ ਲਈ ਖਾਣਾ ਲਿਜਾ ਰਹੀ ਹੋਵੇਗੀ। ਇਸ ਵਿੱਚ ਤਾਂ ਕੁਝ ਵੀ ਗ਼ਲਤ ਨਹੀਂ ਹੈ। ਪਰ ਫਿਰ ਉਸਨੇ ਕੁਝ ਅਜਿਹਾ ਦੇਖਿਆ, ਜਿਸ ਨੇ ਉਹਨਾਂ ਦੀ ਸੋਚ ਨੂੰ ਝੰਜੋੜ ਦਿੱਤਾ। ਨਵਦੀਪ ਨੇ ਉਸ ਖਾਣੇ ਨੂੰ ਇੱਕ ਥੈਲੀ ਵਿੱਚ ਨਹੀਂ, ਬਲਕਿ ਚਾਰ-ਪੰਜ ਅਲੱਗ-ਅਲੱਗ ਥੈਲੀਆਂ ਵਿੱਚ ਬਰਾਬਰ-ਬਰਾਬਰ ਮਾਤਰਾ ਵਿੱਚ ਪਾ ਲਿਆ। ਫਿਰ ਉਹਨਾਂ ਥੈਲੀਆਂ ਨੂੰ ਆਪਣੇ ਪੁਰਾਣੇ ਬੈਗ ਵਿੱਚ ਲੁਕੋ ਦਿੱਤਾ ਤੇ ਉੱਥੋਂ ਐਵੇਂ ਬਾਹਰ ਨਿਕਲ ਆਈ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਹਰਦੀਪ ਸਿੰਘ ਦੇ ਮਨ ਵਿੱਚ ਜਗਿਆਸਾ ਉੱਠੀ। ਜੇ ਉਸਨੇ ਖਾਣਾ ਆਪਣੇ ਘਰ ਹੀ ਲਿਜਾਣਾ ਹੁੰਦਾ ਤਾਂ ਇੱਕ ਥੈਲੀ ਵਿੱਚ ਹੀ ਲਿਜਾ ਸਕਦੀ ਸੀ, ਅਲੱਗ-ਅਲੱਗ ਥੈਲੀਆਂ ਵਿੱਚ ਲਿਜਾਣ ਦਾ ਕੀ ਰਾਜ਼ ਹੈ?
ਉਹਨਾਂ ਦੇ ਮਨ ਵਿੱਚ ਨਵਦੀਪ ਦਾ ਪਿੱਛਾ ਕਰਨ ਦਾ ਖ਼ਿਆਲ ਆਇਆ। ਉਸਨੇ ਆਪਣੇ ਡਰਾਈਵਰ ਨੂੰ ਗੱਡੀ ਕੱਢਣ ਲਈ ਕਿਹਾ ਤੇ ਹੋਟਲ ਦੇ ਬਾਹਰ ਇੱਕ ਹਨੇਰੇ ਕੋਨੇ ਵਿੱਚ ਗੱਡੀ ਖੜ੍ਹਾ ਲਈ। ਰਾਤ ਦੇ ਕਰੀਬ ਬਾਰਾਂ ਵਜੇ ਜਦੋਂ ਹੋਟਲ ਬੰਦ ਹੋਣ ਲੱਗਿਆ ਤਾਂ ਨਵਦੀਪ ਬਾਹਰ ਨਿਕਲੀ। ਉਸ ਦੇ ਮੋਢਿਆਂ 'ਤੇ ਭਾਰੀ ਬੈਗ ਸੀ। ਤੇਜ਼ੀ ਨਾਲ ਕਦਮ ਵਧਾਉਂਦੇ ਹੋਏ ਉਹ ਬੱਸ ਸਟਾਪ ਦੇ ਵੱਲ ਜਾ ਰਹੀ ਸੀ। ਹਰਦੀਪ ਸਿੰਘ ਨੇ ਆਪਣੇ ਡਰਾਈਵਰ ਨੂੰ ਹੌਲੀ-ਹੌਲੀ ਉਸ ਦੇ ਪਿੱਛੇ ਗੱਡੀ ਚਲਾਉਣ ਲਈ ਕਿਹਾ। ਨਵਦੀਪ ਬੱਸ ਵਿੱਚ ਬੈਠੀ ਤੇ ਸ਼ਹਿਰ ਦੇ ਇੱਕ ਘੱਟ ਰੌਸ਼ਨੀ ਵਾਲੇ ਇਲਾਕੇ ਵਿੱਚ ਉਤਰ ਗਈ। ਹਰਦੀਪ ਸਿੰਘ ਨੇ ਵੀ ਆਪਣੀ ਗੱਡੀ ਥੋੜ੍ਹਾ ਪਿੱਛੇ ਰੋਕ ਲਈ। ਉਸਨੇ ਦੇਖਿਆ ਕਿ ਨਵਦੀਪ ਇੱਕ ਤੰਗ ਗਲੀ ਦੇ ਵੱਲ ਮੁੜ ਗਈ ਹੈ। ਇਹ ਸ਼ਹਿਰ ਦਾ ਉਹ ਹਿੱਸਾ ਸੀ ਜਿੱਥੇ ਸ਼ਾਇਦ ਹੀ ਹਰਦੀਪ ਸਿੰਘ ਵਰਗੇ ਅਮੀਰ ਲੋਕ ਕਦੇ ਆਏ ਹੋਣਗੇ। ਇਹ ਬੇਘਰ ਅਤੇ ਮਜ਼ਦੂਰ ਲੋਕਾਂ ਦੀ ਬਸਤੀ ਸੀ। ਹਰਦੀਪ ਸਿੰਘ ਆਪਣੀ ਗੱਡੀ ਵਿੱਚੋਂ ਉਤਰਿਆ ਅਤੇ ਸ਼ਾਲ ਦੇ ਨਾਲ ਆਪਣਾ ਮੂੰਹ ਢੱਕ ਕੇ ਨਵਦੀਪ ਦੇ ਪਿੱਛੇ-ਪਿੱਛੇ ਤੁਰ ਪਏ। ਉਸਨੇ ਦੇਖਿਆ ਕਿ ਨਵਦੀਪ ਇੱਕ ਫਲਾਈਓਵਰ ਦੇ ਨੀਚੇ ਪਹੁੰਚੀ, ਜਿੱਥੇ ਕੜਾਕੇ ਦੀ ਠੰਢ ਵਿੱਚ ਕੁਝ ਬੁੱਢੇ ਅਤੇ ਲਾਚਾਰ ਲੋਕ ਪਾਟੇ ਹੋਏ ਕੰਬਲਾਂ ਵਿੱਚ ਲਿਪਟ ਕੇ ਸੌਣ ਦੀ ਕੋਸ਼ਿਸ਼ ਕਰ ਰਹੇ ਸਨ। ਨਵਦੀਪ ਨੂੰ ਦੇਖਦੇ ਹੀ ਉਹਨਾਂ ਦੇ ਚਿਹਰੇ 'ਤੇ ਇੱਕ ਚਮਕ ਆ ਗਈ, ਜਿਵੇਂ ਉਹਨਾਂ ਨੇ ਕੋਈ ਫ਼ਰਿਸ਼ਤਾ ਵੇਖ ਲਿਆ ਹੋਵੇ। ਇੱਕ ਬੁੱਢੀ ਮਾਂ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਆ ਗਈ ਮੇਰੀ ਧੀ! ਮੈਨੂੰ ਪਤਾ ਸੀ ਤੂੰ ਜ਼ਰੂਰ ਆਵੇਂਗੀ। ਅੱਜ ਮੈਂ ਕੁਝ ਵੀ ਨਹੀਂ ਖਾਧਾ।" ਨਵਦੀਪ ਮੁਸਕਰਾਈ ਅਤੇ ਉਸਨੇ ਆਪਣੇ ਬੈਗ ਵਿੱਚੋਂ ਇੱਕ ਥੈਲੀ ਕੱਢ ਕੇ ਉਸ ਮਾਤਾ ਦੇ ਹੱਥ 'ਤੇ ਰੱਖ ਦਿੱਤੀ ਤੇ ਕਿਹਾ, "ਮਾਂ ਜੀ, ਅੱਜ ਗਰਮ-ਗਰਮ ਬਿਰਿਆਨੀ ਹੈ, ਛੇਤੀ ਖਾ ਲਵੋ।" ਫਿਰ ਉਹ ਦੂਜੇ ਲੋਕਾਂ ਕੋਲ ਗਈ, ਕਿਸੇ ਨੂੰ ਕਬਾਬ, ਕਿਸੇ ਨੂੰ ਰੋਟੀ ਅਤੇ ਕਿਸੇ ਨੂੰ ਸਬਜ਼ੀਆਂ ਦਿੱਤੀਆਂ। ਉਹ ਸਿਰਫ਼ ਖਾਣਾ ਹੀ ਨਹੀਂ ਦੇ ਰਹੀ ਸੀ, ਉਹ ਹਰ ਕਿਸੇ ਨਾਲ ਦੋ ਮਿੰਟ ਗੱਲ ਕਰਦੀ, ਉਹਨਾਂ ਦਾ ਹਾਲ-ਚਾਲ ਪੁੱਛਦੀ ਅਤੇ ਕਿਸੇ ਦੇ ਸਿਰ 'ਤੇ ਹੱਥ ਰੱਖ ਦਿੰਦੀ ਤੇ ਕਿਸੇ ਦੇ ਹੰਝੂ ਪੂੰਝਦੀ। ਉਹ ਉਹਨਾਂ ਬੇਸਹਾਰਾ ਲੋਕਾਂ ਦੇ ਲਈ ਸਿਰਫ਼ ਖਾਣਾ ਲੈ ਕੇ ਆਉਣ ਵਾਲੀ ਹੀ ਨਹੀਂ ਸੀ, ਬਲਕਿ ਉਹਨਾਂ ਦੀ ਆਪਣੀ ਬੇਟੀ, ਆਪਣੀ ਨਵਦੀਪ ਸੀ। ਇਹ ਦ੍ਰਿਸ਼ ਦੇਖ ਕੇ ਹਰਦੀਪ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਆਪਣੀ ਜ਼ਿੰਦਗੀ ਦੇ ਵੱਡੇ-ਵੱਡੇ ਲੰਗਰ ਦੇਖੇ ਸਨ, ਜਿੱਥੇ ਹਜ਼ਾਰਾਂ ਲੋਕ ਖਾਣਾ ਖਾਂਦੇ ਸੀ, ਪਰ ਸੇਵਾ ਦਾ ਇਸ ਤਰ੍ਹਾਂ ਦਾ ਬਿਨਾਂ ਸਵਾਰਥ ਰੂਪ ਉਸਨੇ ਪਹਿਲੀ ਵਾਰ ਵੇਖਿਆ ਸੀ। ਇੱਥੇ ਨਾ ਕੋਈ ਕੈਮਰਾ ਸੀ ਅਤੇ ਨਾ ਹੀ ਕੋਈ ਦਿਖਾਵਾ। ਇੱਥੇ ਸਿਰਫ਼ ਭੁੱਖ ਸੀ ਤੇ ਭੁੱਖ ਨੂੰ ਮਿਟਾਉਣ ਵਾਲੀ ਇੱਕ ਦੇਵੀ। ਇਸ ਕੁੜੀ ਨੇ ਹੋਟਲ ਦੀ ਜੂਠ ਨੂੰ ਵੀ ਲੰਗਰ ਦਾ ਪ੍ਰਸ਼ਾਦ ਬਣਾ ਦਿੱਤਾ ਸੀ। ਜਦੋਂ ਉੱਥੋਂ ਨਵਦੀਪ ਅੱਗੇ ਗਈ ਤਾਂ ਹਰਦੀਪ ਸਿੰਘ ਵੀ ਉਸ ਦੇ ਪਿੱਛੇ ਚਲਾ ਗਿਆ। ਉਹ ਨੇੜੇ ਦੇ ਸਰਕਾਰੀ ਹਸਪਤਾਲ ਦੇ ਕੋਲ ਪਹੁੰਚੀ। ਉੱਥੇ ਵੀ ਕੁਝ ਮਰੀਜ਼ਾਂ ਦੇ ਰਿਸ਼ਤੇਦਾਰ ਜੋ ਦੂਰ-ਦੁਰਾਡੇ ਤੋਂ ਆਏ ਸਨ ਤੇ ਜਿਨ੍ਹਾਂ ਕੋਲ ਰਾਤ ਗੁਜ਼ਾਰਨ ਲਈ ਕੋਈ ਥਾਂ ਨਹੀਂ ਸੀ ਅਤੇ ਫੁੱਟਪਾਥ 'ਤੇ ਬੈਠੇ ਸੀ। ਉੱਥੇ ਜਾ ਕੇ ਨਵਦੀਪ ਨੇ ਬਚੀਆਂ ਹੋਈਆਂ ਥੈਲੀਆਂ ਉਹਨਾਂ ਵਿੱਚ ਵੰਡ ਦਿੱਤੀਆਂ। ਇੱਕ ਆਦਮੀ ਨੇ ਹੱਥ ਜੋੜ ਕੇ ਕਿਹਾ, "ਬੇਟੀ, ਰੱਬ ਤੇਰਾ ਭਲਾ ਕਰੇ। ਜੇ ਤੂੰ ਨਾ ਹੁੰਦੀ ਤਾਂ ਸਾਡੇ ਬੱਚੇ ਅੱਜ ਵੀ ਭੁੱਖੇ ਹੀ ਸੌਂ ਜਾਂਦੇ।"
ਨਵਦੀਪ ਨੇ ਸਿਰਫ਼ ਇੰਨਾ ਹੀ ਕਿਹਾ, "ਬਾਬਾ ਜੀ, ਸ਼ੁਕਰੀਆ ਮੇਰਾ ਨਹੀਂ, ਉਸ ਵਾਹਿਗੁਰੂ ਦਾ ਕਰੋ, ਜੋ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾ ਹੀ ਦਿੰਦਾ ਹੈ। ਮੈਂ ਸਿਰਫ਼ ਇੱਕ ਡਾਕੀਆ ਹਾਂ।" ਇਹ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਉਸ ਦਾ ਬੈਗ ਖਾਲੀ ਹੋ ਗਿਆ, ਤਾਂ ਉਸ ਦੇ ਚਿਹਰੇ 'ਤੇ ਇੱਕ ਸਕੂਨ ਅਤੇ ਸ਼ਾਂਤੀ ਸੀ, ਜੋ ਕਰੋੜਾਂ ਰੁਪਏ ਖਰਚ ਕਰਕੇ ਵੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ ਸੀ। ਤੇ ਫਿਰ ਉਹ ਆਪਣੇ ਘਰ ਵੱਲ ਚੱਲ ਪਈ। ਅਗਲੇ ਦਿਨ ਸਰਦਾਰ ਹਰਦੀਪ ਸਿੰਘ ਨੇ ਹੋਟਲ ਵਾਲਿਆਂ ਨਾਲ ਗੱਲ ਕਰਕੇ ਨਵਦੀਪ ਨੂੰ ਆਪਣੇ ਕੋਲ ਬੁਲਾਇਆ। ਹਰਦੀਪ ਸਿੰਘ ਆਪਣੇ ਕੈਬਿਨ ਵਿੱਚ ਬੈਠਾ ਹੋਇਆ ਸੀ ਤੇ ਨਵਦੀਪ ਝਿਜਕਦੇ ਹੋਏ ਉਸ ਦੇ ਸਾਹਮਣੇ ਕੁਰਸੀ 'ਤੇ ਬੈਠ ਗਈ। ਹਰਦੀਪ ਸਿੰਘ ਨੇ ਸਿੱਧਾ ਮੁੱਦੇ ਦੀ ਗੱਲ ਕੀਤੀ, "ਕੱਲ੍ਹ ਰਾਤ ਮੈਂ ਸਾਰਾ ਕੁਝ ਦੇਖਿਆ। ਮੈਂ ਤੇਰੇ ਪਿੱਛੇ ਸੀ।" ਇਹ ਸੁਣਦੇ ਹੀ ਨਵਦੀਪ ਦਾ ਚਿਹਰਾ ਚਿੱਟਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਿਹਾ, "ਸਰ, ਮੈਨੂੰ ਮਾਫ਼ ਕਰ ਦੇਵੋ। ਮੈਂ ਜਾਣਦੀ ਹਾਂ ਹੋਟਲ ਦਾ ਖਾਣਾ ਬਾਹਰ ਲੈ ਕੇ ਜਾਣਾ ਗੁਨਾਹ ਹੈ, ਪਰ ਮੈਂ ਉਸ ਨੂੰ ਸੁੱਟਦੇ ਹੋਏ ਨਹੀਂ ਦੇਖ ਸਕਦੀ। ਤੁਸੀਂ ਮੈਨੂੰ ਨੌਕਰੀ ਤੋਂ ਨਾ ਕਢਵਾਉਣਾ। ਮੇਰੇ ਘਰ ਵਿੱਚ..." ਹਰਦੀਪ ਸਿੰਘ ਨੇ ਨਵਦੀਪ ਨੂੰ ਵਿੱਚੋਂ ਹੀ ਟੋਕ ਦਿੱਤਾ ਤੇ ਕਿਹਾ, "ਬੇਟੀ, ਮੈਂ ਤੈਨੂੰ ਨੌਕਰੀ ਤੋਂ ਕੱਢਣਾ ਨਹੀਂ, ਬਲਕਿ ਤੈਨੂੰ ਇੱਕ ਅਜਿਹੀ ਨੌਕਰੀ ਦੇਣ ਆਇਆ ਹਾਂ, ਜੋ ਸ਼ਾਇਦ ਦੁਨੀਆ ਦੀ ਸਭ ਤੋਂ ਵੱਡੀ ਨੌਕਰੀ ਹੈ।" ਨਵਦੀਪ ਨੇ ਹੈਰਾਨੀ ਦੇ ਨਾਲ ਉਹਨਾਂ ਵੱਲ ਵੇਖਿਆ। ਉਹਨਾਂ ਨੇ ਕਿਹਾ, "ਤੂੰ ਜੋ ਕੰਮ ਕਰ ਰਹੀ ਹੈਂ, ਉਹ ਗੁਨਾਹ ਨਹੀਂ, ਬਲਕਿ ਸਭ ਤੋਂ ਵੱਡੀ ਸੇਵਾ ਹੈ। ਇਕੱਲੀ ਹੀ ਬਿਨਾਂ ਕਿਸੇ ਮਦਦ ਤੋਂ ਸੱਚਾ ਲੰਗਰ ਚਲਾ ਰਹੀ ਹੈਂ। ਮੈਂ ਸਾਲਾਂ ਤੋਂ ਜਿਸ ਰੂਹਾਨੀ ਸਕੂਨ ਦੀ ਤਲਾਸ਼ ਵਿੱਚ ਸੀ, ਉਹ ਮੈਨੂੰ ਕੱਲ੍ਹ ਰਾਤ ਤੇਰੀਆਂ ਅੱਖਾਂ ਵਿੱਚ ਦਿਖਿਆ।" ਨਵਦੀਪ ਖਾਮੋਸ਼ੀ ਨਾਲ ਸੁਣਦੀ ਰਹੀ। ਹਰਦੀਪ ਸਿੰਘ ਨੇ ਕਿਹਾ, "ਬੇਟੀ, ਮੈਂ ਚਾਹੁੰਦਾ ਹਾਂ ਕਿ ਤੂੰ ਇਹ ਕੰਮ ਹੋਰ ਵੱਡੇ ਪੱਧਰ 'ਤੇ ਕਰ। ਸਿਰਫ਼ ਬਚੇ ਹੋਏ ਖਾਣੇ ਨਾਲ ਨਹੀਂ, ਬਲਕਿ ਤਾਜ਼ੇ ਅਤੇ ਪੌਸ਼ਟਿਕ ਖਾਣੇ ਦੇ ਨਾਲ। ਸਿਰਫ਼ ਦਸ-ਵੀਹ ਲੋਕਾਂ ਲਈ ਨਹੀਂ, ਬਲਕਿ ਹਜ਼ਾਰਾਂ ਲੋਕਾਂ ਲਈ।" ਉਸਨੇ ਬੈਗ ਵਿੱਚੋਂ ਕੁਝ ਕਾਗਜ਼ਾਤ ਕੱਢੇ ਅਤੇ ਨਵਦੀਪ ਦੇ ਸਾਹਮਣੇ ਰੱਖ ਦਿੱਤੇ ਤੇ ਕਿਹਾ, "ਇਹ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਕਾਗਜ਼ਾਤ ਹਨ। ਇਹ ਮੇਰਾ ਸਭ ਤੋਂ ਵੱਡਾ ਟਰੱਸਟ ਹੈ, ਜੋ ਪੂਰੇ ਪੰਜਾਬ ਵਿੱਚ ਲੰਗਰ ਅਤੇ ਮੁਫ਼ਤ ਰਸੋਈ ਚਲਾਉਂਦਾ ਹੈ। ਅੱਜ ਤੋਂ ਇਸ ਟਰੱਸਟ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਮੈਂ ਤੈਨੂੰ ਸੌਂਪਦਾ ਹਾਂ। ਤੂੰ ਇਸ ਟਰੱਸਟ ਦੀ ਡਾਇਰੈਕਟਰ ਹੋਵੇਂਗੀ। ਤੇਰੇ ਕੋਲ ਕਰੋੜਾਂ ਦਾ ਬਜਟ ਹੋਵੇਗਾ ਅਤੇ ਹਜ਼ਾਰਾਂ ਲੋਕਾਂ ਦੀ ਟੀਮ ਹੋਵੇਗੀ। ਤੇਰਾ ਕੰਮ ਇਹ ਯਕੀਨੀ ਬਣਾਉਣਾ ਹੋਵੇਗਾ ਕਿ ਇਸ ਸ਼ਹਿਰ ਵਿੱਚ ਕੋਈ ਵੀ ਭੁੱਖਾ ਨਾ ਸੌਂਵੇ।" ਨਵਦੀਪ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਉਸਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਸਰ, ਮੈਂ ਤਾਂ ਇੱਕ ਸਧਾਰਨ ਜਿਹੀ ਵੇਟਰ ਹਾਂ। ਮੈਂ ਇੰਨੀ ਵੱਡੀ ਜ਼ਿੰਮੇਵਾਰੀ ਕਿਵੇਂ ਸੰਭਾਲ ਸਕਦੀ ਹਾਂ?" ਹਰਦੀਪ ਸਿੰਘ ਨੇ ਉਸ ਦੇ ਸਿਰ 'ਤੇ ਹੱਥ ਰੱਖਦੇ ਹੋਏ ਕਿਹਾ, "ਬੇਟੀ, ਜਿਸ ਇਨਸਾਨ ਦੇ ਕੋਲ ਇੰਨਾ ਵੱਡਾ ਅਤੇ ਨੇਕ ਦਿਲ ਹੋਵੇ, ਉਸ ਲਈ ਕੋਈ ਜ਼ਿੰਮੇਵਾਰੀ ਵੱਡੀ ਨਹੀਂ ਹੁੰਦੀ। ਤੂੰ ਮੈਨੂੰ ਗੁਰੂਆਂ ਦੀ ਸਿੱਖਿਆ ਦਾ ਅਸਲੀ ਮਤਲਬ ਸਿਖਾਇਆ ਹੈ। ਅੱਜ ਤੋਂ ਤੂੰ ਨਵਦੀਪ ਨਹੀਂ, ਮੇਰੀ ਬੇਟੀ ਹੈਂ, ਮੇਰੀ ਸੇਵਾਦਾਰ ਧੀ।" ਇਹ ਕਹਿ ਕੇ ਹਰਦੀਪ ਸਿੰਘ ਦੀਆਂ ਅੱਖਾਂ ਭਰ ਆਈਆਂ। ਹੁਣ ਨਵਦੀਪ ਆਪਣੇ ਆਪ ਨੂੰ ਰੋਕ ਨਾ ਸਕੀ। ਉਹ ਵੀ ਫੁੱਟ-ਫੁੱਟ ਕੇ ਰੋਣ ਲੱਗ ਗਈ। ਇਹ ਖੁਸ਼ੀ ਦੇ ਹੰਝੂ ਸਨ, ਸਨਮਾਨ ਦੇ ਹੰਝੂ ਸਨ, ਜਿਸ ਦੀ ਉਸਨੇ ਕਦੇ ਕਲਪਨਾ ਵੀ ਨਹੀਂ ਕੀਤੀ ਸੀ।
ਜਦੋਂ ਹੋਟਲ ਦੇ ਮਾਲਕ ਅਤੇ ਬਾਕੀ ਸਟਾਫ ਨੂੰ ਇਹ ਗੱਲ ਪਤਾ ਲੱਗੀ ਤਾਂ ਸਾਰੇ ਹੈਰਾਨ ਰਹਿ ਗਏ। ਜੋ ਕੁੜੀ ਕੱਲ੍ਹ ਤੱਕ ਉਹਨਾਂ ਦੀ ਵੇਟਰ ਸੀ, ਅੱਜ ਉਹ ਸ਼ਹਿਰ ਦੇ ਸਭ ਤੋਂ ਵੱਡੇ ਚੈਰੀਟੇਬਲ ਟਰੱਸਟ ਦੀ ਡਾਇਰੈਕਟਰ ਬਣ ਗਈ ਸੀ। ਹਰਦੀਪ ਸਿੰਘ ਨੇ ਨਵਦੀਪ ਦੇ ਮੰਮੀ-ਪਾਪਾ ਨਾਲ ਜਾ ਕੇ ਗੱਲ ਕੀਤੀ। ਉਹਨਾਂ ਨੂੰ ਹੱਥ ਜੋੜ ਕੇ ਕਿਹਾ ਕਿ ਮੈਂ ਤੁਹਾਡੀ ਧੀ ਨੂੰ ਤੁਹਾਡੇ ਤੋਂ ਮੰਗਣ ਆਇਆ ਹਾਂ। ਇਸ ਨੂੰ ਮੈਂ ਆਪਣੀ ਧੀ ਬਣਾ ਕੇ ਇਸ ਨੂੰ ਮੈਂ ਲੋਕਾਂ ਦੀ ਸੇਵਾ ਦੇ ਰਸਤੇ ਵਿੱਚ ਅੱਗੇ ਵਧਾਉਣਾ ਚਾਹੁੰਦਾ ਹਾਂ। ਉਸਦੇ ਮੰਮੀ-ਪਾਪਾ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹਨਾਂ ਨੂੰ ਆਪਣੀ ਧੀ 'ਤੇ ਮਾਣ ਮਹਿਸੂਸ ਹੋ ਰਿਹਾ ਸੀ। ਨਵਦੀਪ ਨੇ ਆਪਣੀ ਨਵੀਂ ਜ਼ਿੰਮੇਵਾਰੀ ਨੂੰ ਬੜੀ ਲਗਨ ਅਤੇ ਮਿਹਨਤ ਨਾਲ ਸੰਭਾਲਿਆ। ਉਸਨੇ ਸ਼ਹਿਰ ਦੇ ਅਲੱਗ-ਅਲੱਗ ਕੋਨਿਆਂ ਵਿੱਚ ਵੱਡੀਆਂ-ਵੱਡੀਆਂ ਮੁਫ਼ਤ ਰਸੋਈਆਂ ਸ਼ੁਰੂ ਕੀਤੀਆਂ, ਜਿੱਥੇ ਰੋਜ਼ ਹਜ਼ਾਰਾਂ ਗਰੀਬ, ਬੇਸਹਾਰਾ ਅਤੇ ਜ਼ਰੂਰਤਮੰਦ ਲੋਕਾਂ ਨੂੰ ਇੱਜ਼ਤ ਅਤੇ ਸਨਮਾਨ ਦੇ ਨਾਲ ਖਾਣਾ ਖਵਾਇਆ ਜਾਂਦਾ ਸੀ। ਉਸਨੇ ਖਾਣੇ ਦੇ ਨਾਲ-ਨਾਲ ਲੋਕਾਂ ਦੇ ਦਿਲਾਂ ਨੂੰ ਵੀ ਜਿੱਤਿਆ। ਉਹ ਹੁਣ ਵੀ ਨਿਮਰਤਾ ਨਾਲ ਭਰੀ ਅਤੇ ਸੇਵਾ ਨੂੰ ਸਮਰਪਿਤ ਸੀ। ਹਰਦੀਪ ਸਿੰਘ ਅਕਸਰ ਆਪਣੀ ਸੇਵਾਦਾਰ ਧੀ ਦੇ ਕੰਮ ਨੂੰ ਦੇਖਣ ਆਉਂਦੇ। ਉਹ ਦੇਖਦੇ ਕਿ ਨਵਦੀਪ ਕਿਵੇਂ ਆਪ ਲੋਕਾਂ ਨੂੰ ਖਾਣਾ ਪਰੋਸ ਰਹੀ ਹੈ, ਕਿਵੇਂ ਉਹ ਬੁੱਢਿਆਂ ਦਾ ਹੱਥ ਫੜ ਕੇ ਬਿਠਾ ਰਹੀ ਹੈ, ਕਿਵੇਂ ਉਹ ਬੱਚਿਆਂ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰ ਰਹੀ ਹੈ। ਇਹ ਦੇਖ ਕੇ ਉਹਨਾਂ ਦਾ ਦਿਲ ਸਕੂਨ ਅਤੇ ਗਰਵ ਨਾਲ ਭਰ ਜਾਂਦਾ। ਉਸਨੂੰ ਲੱਗਦਾ ਕਿ ਉਸਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵਧੀਆ ਅਤੇ ਸੱਚੀ ਕਮਾਈ ਕੀਤੀ ਹੈ। ਉਸਨੂੰ ਇੱਕ ਅਜਿਹੀ ਧੀ ਮਿਲੀ ਸੀ, ਜਿਹੜੀ ਉਸਦੀ ਦੌਲਤ ਦੀ ਨਹੀਂ, ਉਸਦੀ ਰੂਹ ਦੀ ਵਾਰਿਸ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਨੇਕੀ ਅਤੇ ਸੇਵਾ ਕਦੇ ਵੀ ਵਿਅਰਥ ਨਹੀਂ ਜਾਂਦੀ। ਨਵਦੀਪ ਨੇ ਬਿਨਾਂ ਕਿਸੇ ਸਵਾਰਥ ਤੋਂ ਆਪਣਾ ਫਰਜ਼ ਨਿਭਾਇਆ ਅਤੇ ਉਸ ਦਾਤੇ ਨੇ ਉਸਨੂੰ ਉਸਦੀ ਸੋਚ ਤੋਂ ਵੀ ਜ਼ਿਆਦਾ ਦਿੱਤਾ। ਇਹ ਕਹਾਣੀ ਸਾਨੂੰ ਇਹ ਵੀ ਯਾਦ ਦਿਵਾਉਂਦੀ ਹੈ ਕਿ ਸੇਵਾ ਕਰਨ ਦੇ ਲਈ ਅਮੀਰ ਹੋਣਾ ਜ਼ਰੂਰੀ ਨਹੀਂ, ਬਲਕਿ ਇੱਕ ਅਮੀਰ ਦਿਲ ਹੋਣਾ ਜ਼ਰੂਰੀ ਹੈ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ, ਅਤੇ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਧੰਨਵਾਦ ਜੀ।